ਲਿਆਂਦਾ ਤਾਂ ਇਸ ਕਰਕੇ ਗਿਆ ਤਾਂ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਜਿਹੜਾ ਇੱਕ ਰਾਖਵਾਂਕਰਨ ਹੈ ਉਹ ਬਣਾਇਆ ਜਾਵੇ, ਤਾਂ ਕਿ ਬੱਚਿਆਂ ਨੂੰ ਅ, ਜਿਹੜੇ ਕਮਜ਼ੋਰ ਵਰਗ ਦੇ ਨੇ, ਯਾਨੀ ਕਿ ਇਕਨੋਮਿਕਲੀ ਕਮਜ਼ੋਰ ਨੇ, ਉਹਨਾਂ ਨੂੰ ਅ, ਜਗ੍ਹਾ ਮਿਲ ਸਕੇ। ਪਰ ਹੋਇਆ ਇਹਦੇ ਉਲਟ ਕਿ ਆਖਰ ਬਹੁਤ ਸਾਰੇ ਪ੍ਰਾਈਵੇਟ ਸੰਸਥਾਨਾਂ ਨੇ ਇਹਨੂੰ ਆਪਣੇ ਸਕੂਲਾਂ ਦੇ ਵਿੱਚ ਜਗ੍ਹਾ ਹੀ ਨਹੀਂ ਦਿੱਤੀ। ਹਾਲਾਂਕਿ ਸਕੂਲਾਂ ਦਾ ਸਟਰਕਚਰ ਜਦੋਂ ਬਣਦਾ ਹੈ, ਉਸ ਸਮੇਂ ਦੇ ਦੌਰਾਨ ਵਾਅਦੇ ਠੀਕ ਉਸੇ ਤਰ੍ਹਾਂ ਦੇ ਨਾਲ ਸਰਕਾਰਾਂ ਦੇ ਨਾਲ ਵੀ ਕਰੇ ਜਾਂਦੇ ਨੇ, ਕਿਉਂਕਿ ਇਹ ਸਟਰਕਚਰ ਕੋਈ ਮੁਨਾਫੇ ਦੇ ਤੌਰ ਤੇ ਨਹੀਂ ਦੇਖਿਆ ਜਾਂਦਾ। ਪਰ ਉਰੇ ਅ, ਪੰਜਾਬ ਦੇ ਵਿੱਚ ਲਾਗੂ ਕਰਾਉਣ ਨੂੰ ਲੈ ਕੇ ਕੋਰਟਾਂ ਤੱਕ ਵੀ ਜਾਣਾ ਪਿਆ ਤੇ ਪੂਰੀ ਟੀਮ ਜਿਹਦੇ ਕ- ਕਹੀਏ ਤਾਂ ਤਮਾਮ ਉਹ ਅ, ਸਰਕਾਰੀ ਅਧਿਕਾਰੀ ਨੇ ਜਿਨ੍ਹਾਂ ਨੇ ਆਪਣੇ ਦੌਰਾਨ ਅ, ਅ, ਜਿੱਥੇ ਵਿਭਾਗੀ ਤੌਰ ਦੇ ਉੱਤੇ ਸੇਵਾ ਕਰੀ, ਤਾਂ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦੀ ਕੋਸ਼ਿਸ਼ ਇਹ ਸੀ ਕਿ ਇਹ ਜਿਹੜਾ ਮੁੱਦਾ ਹੈ ਉਹ ਕਿਉਂਕਿ ਆਮ ਗਰੀਬ ਵਰਗ ਦੇ ਨਾਲ ਜੁੜਿਆ, ਤਾਂ ਇਹਨੂੰ ਅ, ਅ, ਕੋਰਟਾਂ ਦੇ ਵਿੱਚ ਵੀ ਲੈ ਕੇ ਗਏ। ਉਸ ਤੋਂ ਬਾਅਦ ਦੇ ਵਿੱਚ ਹੁਣ ਵੀ ਹਜੇ ਜਦੋਜਹਿਦ ਦੇ ਵਿੱਚ ਲੱਗੇ ਹੋਏ ਨੇ। ਓਂਕਾਰ ਜੀ, ਪਹਿਲਾਂ ਤਾਂ ਇਹਦੀ ਅ, ਜੇ ਦੇਖੀਏ ਕਿਉਂ ਨਹੀਂ ਜਗ੍ਹਾ ਮਿਲ ਪਾਈ ਪੰਜਾਬ ਦੇ ਵਿੱਚ ਜੇ ਕਹੀਏ, ਕਿਉਂਕਿ ਇਹ ਲੜਾਈ ਅੱਜ ਦੀ ਨਹੀਂ ਹੈਗੀ, ਬਹੁਤ ਲੰਮੇ ਸਮੇਂ ਤੋਂ ਤੁਸੀਂ ਲੱਗੇ ਹੋਏ ਹੋ।
ਹਾਂਜੀ, ਪਹਿਲੀ ਗੱਲ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ। ਇਹ ਕਾਨੂੰਨ ਦੋ ਹਜ਼ਾਰ ਨੌਂ ਦੇ ਵਿੱਚ ਭਾਰਤ ਦੀ ਪਾਰਲੀਮੈਂਟ ਨੇ ਬਣਾਇਆ ਸੀਗਾ, ਜਿਹਦੇ ਮੁਤਾਬਕ ਜਿਹੜਾ ਸੈਕਸ਼ਨ ਬਾਰਾਂ ਇੱਕ ਸੀ ਕਹਿੰਦਾ ਵੀ ਪੱਚੀ ਪਰਸੈਂਟ ਪੱਚੀ ਪਰਸੈਂਟ ਬੱਚਿਆਂ ਦਾ ਦਾਖਲਾ ਪ੍ਰਾਈਵੇਟ ਅਨਰੇਟਡ ਸਕੂਲਾਂ ਦੇ ਵਿੱਚ ਹੋਣਾ ਹੈਗਾ। ਸਾਰੇ ਭਾਰਤ ਦੇ ਵਿੱਚ ਇਸ ਕਾਨੂੰਨ ਦੇ ਮੁਤਾਬਕ ਪੱਚੀ ਪਰਸੈਂਟ ਬੱਚਿਆਂ ਦਾ ਦਾਖਲਾ ਮਿਲ ਰਿਹਾ ਹੈਗਾ। ਸਾਰੇ ਜਿਹੜੇ ਸੂਬੇ ਆ ਪੰ- ਅ, ਭਾਰਤ ਦੇ ਉਨੱਤੀ ਸੂਬੇ ਆ, ਉਹਨਾਂ ਵਿੱਚ ਲਾਗੂ ਹੋ ਰਿਹਾ, ਲੇਕਿਨ ਪੰਜਾਬ ਇੱਕ ਇਦਾਂ ਦਾ ਸੂਬਾ ਹੈ ਜਿਹਦੇ ਵਿੱਚ ਕਿ ਲਾਗੂ ਨਹੀਂ ਹੋ ਰਿਹਾ ਪਿਛਲੇ ਪੰਦਰਾਂ ਸਾਲਾਂ ਤੋਂ। ਇਹ ਲਾਗੂ ਕਿਉਂ ਨਹੀਂ ਹੋ ਰਿਹਾ, ਉਹਦੀ ਇੱਕ ਵਜ੍ਹਾ ਜਾਣਨੀ ਬੜੀ ਜ਼ਰੂਰੀ ਹੈ। ਇਹ ਪੰਜਾਬ ਸਰਕਾਰ ਨੇ, ਉਸ ਵੇਲੇ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀਗੀ, ਉਹਨਾਂ ਨੇ ਇਸ ਨੂੰ ਰੂਲ ਬਣਾਉਂਦੇ ਸਮੇਂ ਇੱਕ ਰੂਲ ਇਦਾਂ ਦਾ ਬਣਾ ਦਿੱਤਾ ਕਿ ਜਿਹਦਾ ਰੂਲ ਕਹਿੰਦੇ ਕਿ Punjab Right to Education Rules ਦੋ ਹਜ਼ਾਰ ਗਿਆਰਾਂ ਦਾ ਸੱਤ ਪੁਆਇੰਟ ਚਾਰ ਰੂਲ ਇਹ ਬਣਾ ਦਿੱਤਾ ਕਿ ਪਹਿਲਾਂ ਬੱਚੇ ਸਰਕਾਰੀ ਸਕੂਲ ਜਾਣ ਤੇ ਜੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਨਹੀਂ ਮਿਲਦਾ ਤੇ ਐਨਓਸੀ ਲੈ ਕੇ, ਇਤਰਾਜ਼ਹੀਨ ਦਾ ਸਰਟੀਫਿਕੇਟ ਲੈ ਕੇ ਵੀ ਉੱਥੇ ਕੋਈ ਸੀਟ ਨਹੀਂ ਹੈਗੀ, ਤੇ ਤਾਂਹੀਓ ਫਿਰ ਪੰਜਾਬ ਦੇ ਪ੍ਰਾਈਵੇਟ ਜਿਹੜੇ ਸਕੂਲ ਆ ਉਹਨਾਂ ਵਿੱਚ ਦਾਖਲਾ ਮਿਲੇਗਾ।
ਹੂੰ ਇਹ ਸਟੇਟ ਨੇ ਬਣਾਇਆ ਜਾਂ ਇਹ ਐਕਟ 'ਚ ਆਪਸ਼ਨ ਸੀ?
ਮੈਂ ਦੱਸਦਾ, ਕਾਨੂੰਨ ਹੈਗਾ ਕੇਂਦਰ ਦਾ, ਗਵਰਨਮੈਂਟ ਆਫ ਇੰਡੀਆ ਦਾ ਕਾਨੂੰਨ ਹੈ, ਭਾਰਤ ਦੀ ਸੰਸਦ ਨੇ ਕਾਨੂੰਨ ਬਣਾਇਆ ਤੇ ਜਿਹੜੇ ਰਾਜਾਂ ਨੇ ਨਿਯਮ ਬਣਾਉਣੇ ਹੁੰਦੇ ਇਹਨੂੰ ਲਾਗੂ ਕਰਨ ਦੇ ਲਈ, ਨਿਯਮ ਬਣਾਉਣੇ ਹੁੰਦੇ ਲਾਗੂ ਕਰਨ ਦੇ ਲਈ, ਨਿਯਮ ਉਹਦੇ ਵਿੱਚ ਰਸਤੇ ਵਿੱਚ ਰੋੜਾ ਰੁਕਾਉਣ ਦੇ ਲਈ ਜਾਂ ਉਹਨੂੰ ਲਾਗੂ ਨਾ ਕਰਨ ਦੇ ਲਈ ਨਹੀਂ ਬਣਾਉਣੇ ਹੁੰਦੇ। ਲੇਕਿਨ ਪੰਜਾਬ ਸਰਕਾਰ ਦੀ ਮਨਸ਼ਾ ਮਾੜੀ ਸੀਗੀ, ਨੀਅਤ ਮਾੜੀ ਸੀਗੀ ਤੇ ਉਹਨਾਂ ਨੇ ਰੂਲ ਸੱਤ ਚਾਰ ਬਣਾ ਕੇ ਇਸ ਕਾਨੂੰਨ ਦੇ ਖਿਲਾਫ ਬਹੁਤ ਵੱਡਾ ਕੰਮ ਕੀਤਾ, ਜਿਹਦੇ ਕਰਕੇ ਪੰਦਰਾਂ ਸਾਲ ਹੋ ਗਏ ਇੱਕ ਵੀ ਬੱਚੇ ਨੂੰ ਦਾਖਲਾ ਨਹੀਂ ਮਿਲਿਆ। ਸੋ ਸੰਸਦ ਦਾ ਕਾਨੂੰਨ ਕਹਿੰਦਾ ਬਈ ਤੁਸੀਂ ਪੱਚੀ ਪਰਸੈਂਟ ਬੱਚਿਆਂ ਨੂੰ ਦਾਖਲਾ ਦਿਓ, ਗਰੀਬ ਬੱਚਿਆਂ ਦੀ ਵੀ ਪੜ੍ਹਾਈ ਮਿਆਰੀ ਹੋਣੀ ਚਾਹੀਦੀ ਹੈ। ਲੇਕਿਨ ਪੰਜਾਬ ਸਰਕਾਰ ਨੇ ਐਨਓਸੀ ਬਣਾ ਕੇ ਕਹਿੰਦੀ ਅਸੀਂ ਦਾਖਲਾ ਨਹੀਂ ਦੇਣਾ, ਕਿਉਂਕਿ ਇਹ ਕਾਨੂੰਨ ਰੂਲ ਜਿਹੜਾ ਸੱਤ ਚਾਰ ਸੱਤ ਪੁਆਇੰਟ ਚਾਰ ਬਣਾਇਆ, ਇਹ ਭਾਰਤ ਦੇ ਕਾਨੂੰਨ ਦੇ ਮੁਤਾਬਕ ਬਣਾ ਹੀ ਨਹੀਂ ਸਕਦੇ ਸਨ।
ਇਹਦੇ 'ਚ ਇੱਕ ਚੀਜ਼ ਹੋਰ ਦੱਸੋ, ਜਦੋਂ ਹੁਣ ਕੋਈ ਅੱਜ ਕੋਈ ਪ੍ਰਾਈਵੇਟ ਸਕੂਲ 'ਚ ਯਾਨੀ ਕਿ ਦਾਖਲਾ ਲੈਣ ਵਾਸਤੇ ਬੱਚਾ ਜਾਵੇ ਤਾਂ ਉਹਨੂੰ ਪਹਿਲਾਂ ਅ, ਸਰਕਾਰੀ ਸਕੂਲ ਦੀ ਐਨਓਸੀ ਚਾਹੀਦੀ ਹੈ?
ਨਹੀਂ ਨਹੀਂ, ਹੁਣ ਕਿਉਂਕਿ ਮੈਂ ਇਹ ਜ਼ਿਕਰ ਕਰ ਰਿਹਾ ਸੀਗਾ, ਕਿਉਂਕਿ ਇਹ ਗੈਰ ਕਾਨੂੰਨੀ ਨਿਯਮ ਸੀਗਾ, ਸੰਵਿਧਾਨ ਦੇ ਖਿਲਾਫ ਸੀਗਾ। ਤੇ ਅਸੀਂ ਜਿਹੜੇ ਜਾਗਰੂਕ ਨਾਗਰਿਕ ਸੀਗੇ, ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ, ਅੱਜ ਤੋਂ ਸਵਾ ਕੁ ਸਾਲ ਪਹਿਲਾਂ, ਪੰਜਾਬ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਕੇਸ ਕੀਤਾ, ਪੀਆਈਐਲ ਜਿਹਨੂੰ ਕਹਿੰਦੇ ਜਨਹਿਤ ਜਾਚਕਾ, ਪਬਲਿਕ ਇੰਟਰਸਟ ਲਿਟੀਗੇਸ਼ਨ ਕੀਤੀ। ਤੇ ਸਾਡੀ ਸੁਣਵਾਈ ਕਰਨ ਤੋਂ ਬਾਅਦ, ਕੇਸ ਦੀ ਸੁਣਵਾਈ ਕਰਨ ਤੋਂ ਬਾਅਦ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ, ਦੋ ਮਹੀਨੇ ਪਹਿਲਾਂ ਤਕਰੀਬਨ, ਮਾਨਯੋਗ ਹਾਈ ਕੋਰਟ ਨੇ ਇੱਕ ਬਹੁਤ ਇਤਿਹਾਸਕ ਫੈਸਲਾ ਔਰ ਬਹੁਤ ਵਧੀਆ ਔਰ ਗੰਭੀਰ ਫੈਸਲਾ ਦਿੱਤਾ ਕਿ ਪੰਜਾਬ ਸਰਕਾਰ ਨੇ ਇਹਨਾਂ ਬੱਚਿਆਂ ਦਾ ਦਾਖਲਾ ਕਿਉਂ ਨਹੀਂ ਦਿੱਤਾ, ਇਹਨਾਂ ਦੀ ਪੜ੍ਹਾਈ ਦਾ ਨੁਕਸਾਨ ਕਿਉਂ ਕੀਤਾ। ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਉੱਨੀ ਫਰਵਰੀ ਨੂੰ ਕਿ ਵੀ ਇਹਨਾਂ ਬੱਚਿਆਂ ਨੂੰ ਦੋ ਹਜ਼ਾਰ ਪੱਚੀ ਛੱਬੀ ਦਾ ਜਿਹੜਾ ਵਿੱਦਿਅਕ ਸੈਸ਼ਨ ਹੈਗਾ, ਉਹਦੇ ਵਿੱਚ ਇਹਨਾਂ ਦੇ ਦਾਖਲੇ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਯਕੀਨੀ ਬਣਾਇਆ ਜਾਵੇ।
ਸ਼ਰਤ ਖਤਮ ਕਰਤੀ ਉਹਨਾਂ ਨੇ।
ਸ਼ਰਤ ਜਿਹੜੀ ਸੱਤ ਪੁਆਇੰਟ ਚਾਰ ਸੀ, ਉਹ ਵਿਡਰਾ ਕਰ ਲਿਆ, ਕੈਂਸਲ ਕਰ ਦਿੱਤਾ, ਪੰਜਾਬੀ ਜਿਹਨੂੰ ਕਹਿੰਦੇ ਰੱਦ ਕਰ ਦਿੱਤਾ, ਕਿ ਉਹ ਬਿਲਕੁਲ ਖਰਾਬ ਖਿਲਾਫ ਸੀਗਾ, ਗੈਰ ਸੰਵਿਧਾਨਕ ਸੀਗਾ, ਪੰਜਾਬ ਸਰਕਾਰ ਬਣਾ ਹੀ ਨਹੀਂ ਸਕਦੀ ਸੀ। ਜਿਹਦੀ ਜਿਹੜੀ ਚੀਜ਼ ਦਾ ਜ਼ਿਕਰ ਕੇਂਦਰ ਦੇ ਐਕਟ ਦੇ ਵਿੱਚ ਨਹੀਂ ਹੋਵੇ ਤਾਂ ਸਰਕਾਰ ਉਹ ਰੂਲ ਬਣਾ ਹੀ ਨਹੀਂ ਸਕਦੀ ਸੀ, ਕੰਪੀਟੈਂਟ ਨਹੀਂ ਸੀ ਬਣਾਉਣ ਦੇ ਲਈ।
ਹੁਣ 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 ਫਿਰ ਇਹਨੂੰ ਲੈ ਕੇ ਹੋਣ ਲੱਗੇ ਤਾਂ
ਤੇ ਹੁਣ ਮੈਂ ਇਹੀ ਦੱਸਣਾ ਚਾਹੁੰਦਾ ਸੀਗਾ ਕਿ ਹਾਈ ਕੋਰਟ ਨੇ ਦੋ ਮਹੀਨੇ ਪਹਿਲਾਂ ਉੱਨੀ ਫਰਵਰੀ ਨੂੰ ਆਦੇਸ਼ ਕਰ ਦਿੱਤੇ ਵੀ ਇਹਨੂੰ ਕਾਨੂੰਨ ਨੂੰ ਲਾਗੂ ਕੀਤਾ ਜਾਵੇ। ਬੱਚਿਆਂ ਦੇ ਦਾਖਲੇ ਸਾਰੇ ਜ਼ਿਲ੍ਹਿਆਂ ਵਿੱਚ ਪੰਜਾਬ ਦੇ ਵਿੱਚ ਪਝੱਤਰ ਹਜ਼ਾਰ ਬੱਚੇ ਨੂੰ ਦਾਖਲਾ ਮਿਲਣਾ ਹੈਗਾ ਆ, ਤਿੰਨ ਲੱਖ ਬੱਚਾ ਦਾਖਲ ਹੁੰਦਾ ਹਰ ਸਾਲ, ਤੇ ਉਹਦੇ ਵਿੱਚ ਕੀ ਹੈਗਾ ਕਿ ਪਝੱਤਰ ਹਜ਼ਾਰ ਬੱਚਾ ਪੱਚੀ ਪਰਸੈਂਟ ਬਣਦਾ ਹੈਗਾ। ਤੇ ਲੇਕਿਨ ਜੋ ਜ਼ਮੀਨੀ ਹਕੀਕਤ ਹੈ, ਜੋ ਅਸੀਂ ਅੰਕੜੇ ਇਕੱਠੇ ਕੀਤੇ ਨੇ, ਸਾਨੂੰ ਫੋਨ ਆ ਰਹੇ ਨੇ, ਅਸੀਂ ਵੀ ਜ਼ਿਲ੍ਹਿਆਂ ਵਿੱਚ ਜਾ ਰਹੇ ਹਾਂ, ਬੱਚਿਆਂ ਨੂੰ ਦਾਖਲਾ ਨਹੀਂ ਮਿਲ ਰਿਹਾ, ਬੱਚਿਆਂ ਦੇ ਮਾਪੇ ਘੁੰਮ ਰਹੇ ਨੇ, ਪ੍ਰਾਈਵੇਟ ਸਕੂਲ ਉਹਨਾਂ ਦੀ ਉਹਨਾਂ ਨੂੰ ਪੁੱਛ ਨਹੀਂ ਰਹੇ, ਦਾਖਲਾ ਨਹੀਂ ਦੇ ਰਹੇ। ਉਹ ਕਹਿੰਦੇ ਸਾਡੇ ਕੋਲ ਤਾਂ ਸਰਕਾਰ ਦੀਆਂ ਹਦਾਇਤਾਂ ਪਹੁੰਚੀਆਂ ਨਹੀਂ ਹੈਗੀਆਂ, ਤੇ ਵੀ ਸਰਕਾਰ ਨੇ ਦਾਖਲ ਕਰਨੇ ਜਾਂ ਪ੍ਰਾਈਵੇਟ ਲੋਕਾਂ ਨੇ ਕਰਨੇ, ਪ੍ਰਾਈਵੇਟ ਸਕੂਲਾਂ ਨੇ ਕਰਨੇ ਆ, ਡਿਸਟ੍ਰਿਕਟ ਐਜੂਕੇਸ਼ਨ ਅਫਸਰਾਂ ਨੇ ਕਰਨੇ ਆ, ਤੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤੇ ਆਮਦਨ ਦੀ ਸੀਮਾ ਕਿਹੜੀ ਆ, ਉਹਦੇ ਬਾਰੇ ਵੀ ਜਾਣਕਾਰੀ ਨਹੀਂ ਹੈ। ਐਪਲੀਕੇਸ਼ਨ ਕਿਹੜੀ ਦੇਣੀ ਹੈ, ਉਹਦੇ ਬਾਰੇ ਜਾਣਕਾਰੀ ਨਹੀਂ ਹੈ। ਕਿਹੜੇ ਸਰਟੀਫਿਕੇਟ ਨਾਲ ਲੱਗਣੇ ਨੇ, ਕੋਈ ਇਨਕਮ
ਯਾਨੀ ਕਿ ਗਰਾਊਂਡ ਤੇ ਨਹੀਂ ਲਾਗੂ ਹੋਇਆ।
ਲਾਗੂ ਹੋਇਆ ਹੀ ਨਹੀਂ ਜੀ। ਇਸ ਕਰਕੇ ਸਾਨੂੰ ਚਿੰਤਾ ਹੈ। ਇਸ ਕਰਕੇ ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਆਪਣੇ ਮੀਡੀਆ ਦੇ ਮਿੱਤਰਾਂ ਦੇ ਰਾਹੀਂ ਇਹ ਗੱਲ ਪਹੁੰਚਾਉਣਾ ਚਾਹੁੰਦੇ ਸਰਕਾਰ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕਿ ਬਈ ਸੰਸਦ ਦਾ ਕਾਨੂੰਨ ਤਾਂ ਪੰਦਰਾਂ ਸਾਲ ਪਹਿਲਾਂ ਬਣ ਗਿਆ, ਉਹ ਲਾਗੂ ਨਹੀਂ ਕੀਤਾ। ਹੁਣ ਦੋ ਮਹੀਨੇ ਪਹਿਲਾਂ ਪੰਜਾਬ ਦੇ ਮਾਨਯੋਗ ਹਰਿਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੁਕਮ ਲਾਗੂ ਕੀਤੇ ਆ, ਜਾਰੀ ਕੀਤੇ ਆ। ਉਹਨਾਂ ਨੇ ਵੀ ਕਿਹਾ ਸੀ ਇਹਨੂੰ ਲਾਗੂ ਕੀਤਾ ਜਾਵੇ ਔਰ ਰਿਪੋਰਟ ਕੀਤਾ ਜਾਵੇ। ਉਹ ਵੀ ਜ਼ਮੀਨੀ ਪੱਧਰ ਤੇ ਲਾਗੂ ਨਹੀਂ ਹੋ ਰਿਹਾ। ਪੰਜਾਬ ਸਰਕਾਰ ਗੰਭੀਰ ਨਹੀਂ ਹੈ ਦਾਖਲਿਆਂ ਦੇ ਬਾਰੇ, ਨਾ ਇਹਨਾਂ ਦੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਤੇ ਨਾ ਹੀ ਪ੍ਰਾਈਵੇਟ ਸਕੂਲ ਹੈਗੇ ਆ। ਜਿਹੜਾ ਬੱਚਾ ਹੈਗਾ, ਵਿਦਿਆਰਥੀ ਹੈਗੇ ਆ ਤੇ ਮਾਪੇ ਹੈਗੇ ਆ, ਉਹ ਉਹਨਾਂ ਦੀ ਕੋਈ ਬਾਂਹ ਨਹੀਂ ਨਹੀਂ ਫੜ ਰਿਹਾ, ਬੱਚਿਆਂ ਨੂੰ ਦਾਖਲਾ ਨਹੀਂ ਮਿਲ ਰਿਹਾ।
ਨਹੀਂ,
ਇਹ ਸਾਡੀ ਬੜੀ ਚਿੰਤਾ ਹੈਗੀ ਕਿ ਪੰਦਰਾਂ ਸਾਲ ਤੋਂ ਉਹਨਾਂ ਦਾ ਨੁਕਸਾਨ।
ਫਿਰ ਹੁਣ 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 ਇਦੋਂ ਅੱਗੇ ਸਟੈਪ ਕੀ ਰਹੂਗਾ? ਕਿਉਂਕਿ ਜਿਵੇਂ ਤੁਸੀਂ ਕਹਿੰਦੇ ਹੋ ਕਿ ਨੀਚੇ ਨਹੀਂ ਆਇਆ,
ਸਾਡਾ ਸਟੈਪ ਇਹੀ ਹੈ, ਅਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਾਂਗੇ, ਸੰਘਰਸ਼ ਕਰਾਂਗੇ ਬਈ ਪੰਜਾਬ ਦੇ ਬੱਚਿਆਂ ਦਾ ਹੋਰ ਕਿੰਨਾ ਨੁਕਸਾਨ ਕਰਨਾ, ਪੜ੍ਹਾਈ ਦਾ ਹੋਰ ਕਿੰਨਾ ਕੁ ਨੁਕਸਾਨ ਕਰਨਾ ਤੁਸੀਂ ਚਾਹੁੰਦੇ ਹੋ।
ਨਹੀਂ, ਲੀਗਲੀ ਕੰਟੈਂਪਟ ਨਹੀਂ ਮੰਨਦੀ ਕਿ ਜਦੋਂ ਕੋਰਟ ਨੇ ਜਦੋਂ ਕਹਤਾ ਹੈ
ਲੀਗਲੀ ਕੰਟੈਂਟ ਮੇਰਾ ਸਾਡਾ ਦੂਸਰਾ ਦੂਸਰਾ ਜਿਹੜਾ ਸਟੈਪ ਇਹੀ ਆ ਕਿ ਅਸੀਂ ਆਂ- ਅੰਕੜੇ ਇਕੱਠੇ ਕਰ ਰਹੇ ਹਾਂ। ਅਸੀਂ ਬਾਈ ਜਿਹੜੇ ਵਿਦਿਆਰਥੀ, ਉਹਨਾਂ ਦੀ ਜਿਹੜੀ ਸਾਡੀ ਸੋਲਾਂ ਅਪ੍ਰੈਲ ਨੂੰ ਡੀਪੀਆਈ ਪ੍ਰਾਇਮਰੀ ਐਜੂਕੇਸ਼ਨ ਜਿਹੜੇ ਮੋਹਾਲੀ ਦੇ ਅਹ, ਦਫ਼ਤਰ ਹੈ, ਉੱਥੇ ਮੀਟਿੰਗ ਹੋਈ ਸੀਗੀ। ਉਹਨਾਂ ਨੂੰ ਬਾਈ ਬੱਚਿਆਂ ਦੀ ਲਿਸਟ ਦਿੱਤੀ ਸੀਗੀ ਬਈ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹੇ ਹੈਗੇ ਆ, ਸੰਗਰੂਰ ਹੈਗਾ, ਜਲੰਧਰ ਹੈਗਾ, ਲੁਧਿਆਣਾ ਹੈਗਾ, ਮੋਰਿੰਡਾ, ਰੋਪੜ ਹੈਗੇ ਆ, ਮੋਹਾਲੀ ਹੈਗੇ ਆ, ਉੱਥੇ ਦਾਖਲ ਨਹੀਂ ਕਰ ਰਹੇ। ਤੇ ਉਹ ਵੀ ਬੜੇ ਹੈਰਾਨ ਹੋਏ ਸੀ। ਦੋ ਸਕੂਲਾਂ ਨੇ ਤਾਂ ਲਿਖ ਕੇ ਦੇ ਦਿੱਤਾ, ਇੰਨੀ ਉਹਨਾਂ ਦੀ ਹਿੰਮਤ ਹੈ ਜਾਂ ਸਰਕਾਰ ਪ੍ਰਾਈਵੇਟ ਸਕੂਲਾਂ ਨੇ।
ਪ੍ਰਾਈਵੇਟ ਨੇ?
ਇੱਕ ਲੁਧਿਆਣੇ ਦਾ ਸਕੂਲ ਹੈ ਔਰ ਇੱਕ ਇੱਥੇ ਦਾ ਹੈਗਾ ਸਕੂਲ ਅਮ, ਸੰਗਰੂਰ ਦਾ ਹੈਗਾ, ਧੂਰੀ ਦਾ ਹੈਗਾ।
ਹੂੰ
ਉਹ ਕਹਿੰਦੇ ਅਸੀਂ ਨਹੀਂ ਦਾਖਲੇ ਕਰਨੇ। ਉੱਥੇ ਫਿਰ ਜਿਹੜੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਸੰਗਰੂਰ ਸੀ, ਉਹ ਆਏ ਤੇ ਉਹਨਾਂ ਨੇ ਸਾਡੀ ਮੀਟਿੰਗ ਫਿਰ ਡੀਪੀਆਈ ਨੇ ਕਰਾਈ ਸੀਗੀ। ਉਹ ਕਹਿਣ ਦਾ ਮਤਲਬ ਜਿਹੜਾ ਮਾਹੌਲ ਹੈਗਾ, ਮਾਹੌਲ ਬਹੁਤ ਖਿਲਾਫ ਹੈ। ਮਾਹੌਲ ਕੋਈ ਬੜਾ ਜਿਹਨੂੰ ਕਹਿੰਦੇ ਕਿ ਉਸਾਰੂ ਜਾਂ ਬੱਚਿਆਂ ਦੇ ਹੱਕ ਦੇ ਵਾਲਾ ਮਾਹੌਲ ਨਹੀਂ ਹੈ।
ਹੂੰ
ਪੰਜਾਬ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ, ਪ੍ਰਾਈਵੇਟ ਸਕੂਲਾਂ ਨੂੰ ਅੱਗੇ ਆਉਣਾ ਚਾਹੀਦਾ। ਜੇ ਨਹੀਂ ਹੋਏਗਾ ਤਾਂ ਫਿਰ ਅਸੀਂ ਜਿਹੜਾ ਮਾਨਹਾਨੀ ਦਾ ਕੇਸ ਹੈ, ਹਾਈ ਕੋਰਟ ਦੇ ਅ, ਹੁਕਮਾਂ ਦੇ ਖਿਲਾਫ ਜੋ ਕੰਮ ਨਹੀਂ ਹੋ ਰਿਹਾ, ਕਾਰਵਾਈ ਨਹੀਂ ਹੋ ਰਹੀ, ਉਹਦੇ ਬਾਰੇ ਅਸੀਂ ਫਿਰ ਅੰਕੜੇ ਇਕੱਠੇ ਕਰਕੇ ਮਾਨਹਾਨੀ ਦਾ ਕੇਸ ਪੰਜਾਬ ਸਰਕਾਰ ਦੇ ਖਿਲਾਫ, ਪੰਜਾਬ ਸਰਕਾਰ ਦੇ ਅਧਿਕਾਰੀਆਂ ਦੇ ਖਿਲਾਫ ਔਰ ਜਿਹੜੇ ਪ੍ਰਾਈਵੇਟ ਸਕੂਲ ਹੈਗੇ ਆ ਉਹਨਾਂ ਦੇ ਖਿਲਾਫ ਹਾਈ ਕੋਰਟ ਦੇ ਕੋਲ ਜਾਵਾਂਗੇ।
ਹੂੰ ਇੱਕ ਇਹ 'ਚ ਇਹ ਚੀਜ਼ ਇੱਕ ਇਹ 'ਚ ਇਹ ਦੱਸੋ ਵੀ ਜਿਵੇਂ ਪ੍ਰਾਈਵੇਟ ਸਕੂਲਾਂ ਨੂੰ ਲੈ ਕੇ ਹਰ ਸਾਲ ਹੁੰਦਾ ਜੀ, ਉਹ ਬਹੁਤ ਰੌਲਾ ਰੱਪਾ ਚੱਲਦਾ ਹੈ। ਪਰ ਇਹ ਤੁਹਾਡੇ ਵਾਲਾ ਜਿਹੜਾ ਅ, ਇੱਕ ਇਹ ਮੁੱਦਾ ਹੋ ਗਿਆ, ਨਾਲ ਹੁੰਦਾ ਫੀਸਾਂ ਨੂੰ ਲੈ ਕੇ। ਤੁਹਾਡੇ ਵਾਲੇ ਮੁੱਦੇ 'ਚ ਤਾਂ ਇਹ ਕਿਹਾ ਜਾਵੇ ਲੀਗਲੀ ਤੌਰ ਦੇ ਉੱਤੇ ਹੀ, ਸਿੱਧੇ ਤੌਰ ਤੇ ਇੱਕ ਐਕਟ ਬਣਾਇਆ ਹੋਇਆ, ਉਸ ਤੋਂ ਬਾਅਦ ਦੇ ਵਿੱਚ ਹੁਣ ਚਲੋ ਹਾਈ ਕੋਰਟ ਨੇ ਵੀ ਇਹ ਗੱਲ ਕਹਿਤੀ ਆ। ਜਦੋਂ ਤੁਸੀਂ ਅ, ਜ਼ਮੀਨੀ ਤੌਰ ਤੇ ਜਾਂਦੇ ਹੋ, ਅ, ਜਿਵੇਂ ਤੁਸੀਂ ਦੇਖਿਆ ਵੀ ਸਕੂਲਾਂ ਨੇ ਤਾਂ ਲਿਖ ਹੀ ਦੇਤਾ ਦੋ ਨੇ ਤਾਂ ਤਾਂ ਇਹ ਅ, ਜਿਹੜੀ ਹੈ ਏਡੀ ਕਿੱਡੀ ਕੁ ਮਨਮਾਨੀ ਅ, ਲੱਗਦੀ ਹੈ ਵੀ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਬੇਬਸ ਹੋ ਜਾਂਦਾ ਇਹ ਚੀਜ਼।
ਹਾਂਜੀ ਹਾਂਜੀ ਇਹ ਪ੍ਰਸ਼ਾਸਨ ਬੇਵਸ ਹੋ ਨਹੀਂ ਰਿਹਾ, ਜਾਣ ਕੇ ਕਰ ਰਹੇ। ਰੀਜ਼ਨ ਇਹ ਹੈ ਕਿਉਂਕਿ ਜਿਹੜੇ ਪ੍ਰਾਈਵੇਟ ਸਕੂਲ ਨੇ, ਇਹ ਵੱਡੇ ਵੱਡੇ ਬੰਦੇ ਹਨ, ਜਿਵੇਂ ਯਾਦਵਿੰਦਰਾ ਪਬਲਿਕ ਸਕੂਲ ਹੈ ਕੈਪਟਨ ਸਾਹਿਬ ਦਾ ਹੈ, ਤੇ ਹੋਰ ਇੱਦਾਂ ਹੀ ਵੱਡੇ ਵੱਡੇ ਸ- ਲੋਕਾਂ ਦੇ ਸਕੂਲ ਨੇ।